ਹੋਰ ਅੱਧਾ ਘੰਟਾ ਮੇਰੇ ਯਾਰ ਦੋਸਤ ਆਉਣਾ ਹੈਗਾ।
ਇਹ ਕਹਿੰਦੇ ਵੀ ਭਾਈ ਜਿਹੜਾ ਨਸ਼ਾ, ਨਸ਼ੇ ਦੇ ਬਾਰੇ ਬੋਲਿਆ ਕਰੋ।
ਕਿਉਂਕਿ ਸਾਈਡ ਤੇ ਬਹਿ।
ਨਸ਼ੇ ਦੇ ਬਾਰੇ ਮੇਰਾ ਬੋਲਣ ਨੂੰ ਬੜਾ ਮਨ ਹੁੰਦਾ, ਮੈਂ ਕਈ ਪਿੰਡਾਂ 'ਚ ਬੋਲਦਾ ਵੀ ਆ, ਪਰ ਜਿਹੜੀ ਚੀਜ਼ ਦਾ ਹੱਲ ਹੀ ਨਹੀਂ ਹੋ ਸਕਦਾ। ਹੱਲ ਕੀ ਆ, ਸੁਣੀ ਚੱਲੋ। ਅੱਜ ਕੱਲ ਪਿੰਡਾਂ ਦੇ ਵਿੱਚ ਛੋਟੇ ਛੋਟੇ ਨੌਜਵਾਨ ਖਾਣ ਲੱਗ ਗਏ ਉਹ ਕੈਪਸੂਲ, ਲਾਲ ਘੋੜਾ ਕਹਿੰਦੇ ਉਹਨੂੰ ਅੱਜ ਕੱਲ। ਉਹ ਸੁਣੀ ਜਾਂਦੇ ਹੁਣ ਗੱਲ? ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਉਹ ਲਾਲ ਘੋੜਾ ਕਹਿਣ ਲੱਗ ਗਏ। ਜਾਂ ਤਾਂ ਸੁਣ ਲਓ ਬਿੱਲਗੋ, ਜਾਂ ਆਪਸ ਵਿੱਚ ਗੱਲਾਂ ਕਰ ਲਓ। ਔਰ ਇੱਕ ਤੁਹਾਡੇ ਬੱਚਿਆਂ ਦੀਆਂ ਜਿਹੜੀਆਂ ਕਹਿ ਲਓ ਜ਼ਿੰਦਗੀਆਂ ਉਹ ਟੀਕਿਆਂ ਨੇ ਬਰਬਾਦ ਕਰਤੀਆਂ। ਤੁਹਾਨੂੰ ਇਹ ਲੱਗਦਾ ਵੀ ਕਿਤੇ ਉਹ ਸਰਕਾਰ ਨੇ ਪੈਸੇ ਕਰਕੇ ਚਲਾਏ ਆ? ਨਹੀਂ, ਉਹ ਤੁਹਾਡੇ ਬੱਚੇ ਤਲਵਾਰਾਂ ਨਾਲ ਖਤਮ ਨਹੀਂ ਹੁੰਦੇ ਸੀ, ਤੁਹਾਡੇ ਬੱਚੇ ਬੰਦੂਕਾਂ ਨਾਲ ਖਤਮ ਨਹੀਂ ਹੁੰਦੇ ਸੀ, ਤੁਹਾਡੇ ਬੱਚੇ ਜੇਲ੍ਹਾਂ ਦੇ ਵਿੱਚ ਪਾ ਕੇ ਉਹ ਜੇਲ੍ਹਾਂ 'ਚ ਡੱਕ ਲੈਣੇ ਤਾਂ ਵੀ ਤੁਹਾਡੇ ਬੱਚੇ ਉਹਨਾਂ ਦੇ ਸੂਤ ਨਹੀਂ ਆਉਂਦੇ ਸੀ। ਪਰ ਉਹਨਾਂ ਨੇ ਨਵਾਂ ਰਾਹ ਲੱਭ ਲਿਆ ਕਿ ਛੋਟੀਆਂ ਛੋਟੀਆਂ ਸਰਿੰਜਾਂ ਫੜਾਓ, ਜਿਹੜੇ ਕਦੇ ਡੂੰਘੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ, ਅੱਜ ਉਹ ਤੁਹਾਡੇ ਬੱਚੇ ਛੋਟੇ ਛੋਟੇ ਟੀਕਿਆਂ 'ਚ ਡੁੱਬ ਗਏ ਆ। ਹਰ ਪਿੰਡ ਦੇ ਵਿੱਚ ਮੌਤਾਂ ਹੋ ਰਹੀਆਂ, ਪਰ ਅਫਸੋਸ ਨਾ ਤੁਹਾਡੀ ਕੋਈ ਪੁਲਿਸ ਸੁਣਦੀ ਆ, ਨਾ ਹੀ ਤੁਹਾਡੀ ਕੋਈ ਸਰਕਾਰ ਸੁਣਦੀ ਆ। ਜਾਂ ਸੁਣੀ ਚੱਲੇ ਹੋ ਬਾਈ ਜੀ ਕਿ ਆਪਸ ਵਿੱਚ ਗੱਲਾਂ ਹੀ ਕਰੀ ਜਾਂਦੇ ਆ? ਹੁਣ ਰਾਹ ਲੈ ਲਓ, ਜੇ ਚਿੱਟਾ ਬੰਦ ਕਰਾਉਣਾ ਤਾਂ ਗਿਣਤੀ ਦੇ ਗਿਆਰਾਂ ਦਿਨਾਂ ਚਿੱਟਾ ਬੰਦ ਹੋ ਜੂ ਜੇ ਸਰਕਾਰ ਚਾਹੁੰਦੀ ਆ। ਮੈਨੂੰ ਮੇਰੇ ਪਿਓ ਦਾ ਪੁੱਤ ਨਾ ਕਹੋ ਜੇ, ਭਗਵੰਤ ਮਾਨ ਨੂੰ ਵੱਜਦੇ ਵੱਜ ਕਹਿ ਰਿਹਾ ਕਿ ਮੈਨੂੰ ਗਿਆਰਾਂ ਦਿਨਾਂ ਵਾਸਤੇ ਗ੍ਰਹਿ ਮੰਤਰੀ ਬਣਾ ਦਿਓ। ਜੇ ਮੈਂ ਚਿੱਟਾ ਪੰਜਾਬ ਦੇ ਵਿੱਚ ਚਿੱਟੇ ਦਾ ਨਾਮ ਵੀ ਰਹਿਣ ਦੇਤਾ ਤੇ ਮੈਨੂੰ ਕਹੇ ਵਿਸ਼ਵਦੀਪ ਤੂੰ ਐਵੇਂ ਫਿਰਦਾ ਸੀ। ਚਿੱਟਾ ਬੰਦ ਕਿਵੇਂ ਹੋਣਾ? ਸੁਣ ਲਓ ਬਾਈ, ਤਾੜੀ ਵਾਲੀ ਗੱਲ ਨਹੀਂ। ਚਿੱਟਾ ਬੰਦ ਕਿਵੇਂ ਹੋਣਾ? ਉਦਾਹਰਨ ਤੌਰ ਆ ਵਿਅਕਤੀ ਪੀਂਦਾ, ਹੁਣ ਕੋਲ ਤੂੰ ਹੀ ਖੜਾ, ਉਦਾਹਰਨ ਦਿੰਦਾ, ਕਿਤੇ ਵੇਖੀ ਗੁੱਸੇ ਹੋ ਜਾਏ। ਮੰਨ ਲਓ ਆ ਬੰਦਾ ਚਿੱਟਾ ਪੀਂਦਾ, ਜਿਹੜਾ ਪਿੰਡ ਦੇ ਵਿੱਚ ਗ੍ਰਾਮ ਕ ਵੇਚਦਾ ਹੁੰਦਾ ਉਹਨੂੰ ਪੁਲਿਸ ਫੜ ਕੇ ਅੰਦਰ ਸਿੱਟ ਦਿੰਦੀ ਆ।
ਹਾਂ, ਹਾਂਜੀ ਹਾਂਜੀ।
ਮੈਂ ਕਹਿੰਦਾ ਹੁੰਨਾ ਜਿਵੇਂ ਸੱਟੇ ਪਿੰਡਾਂ 'ਚ ਚੱਲਦੇ ਆ, ਫਲਾਨਾ ਸੱਟਾ ਲਾਉਂਦਾ, ਉਹਨੂੰ ਚੱਕ ਕੇ ਅੰਦਰ ਠੋਕਦੇ ਆ ਨਾ।
ਹਾਂਜੀ, ਸਹੀ ਆ।
ਪਰ ਅੱਜ ਕੱਲ ਮੋਬਾਈਲਾਂ ਤੇ ਵੇਂਹਦੇ ਆ, ਆਵਾਜ਼ ਕੀ ਆਈ, ਉਹ ਕਹਿੰਦਾ ਸੱਤਰ ਦੀ ਬਿੰਦੀ ਆਈ ਆ। ਨੈਟ ਤੋਂ ਸਰਕਾਰ ਨੇ ਬੰਦ ਨਹੀਂ ਕੀਤਾ। ਸੁਣੀਏ, ਸੋਚ ਲਓ ਕਹਾਣੀ ਕੀ ਆ।
ਹਾਂ, ਉਹਨਾਂ ਨੇ ਬੰਦ ਕੀਤਾ।
ਤਾਸ਼, ਇੱਕ ਮਿੰਟ ਪ੍ਰਧਾਨ ਜੀ, ਤਾਸ਼ ਜਿਹੜੀ ਤਾਸ਼ ਆਪਾਂ ਪਿੰਡਾਂ ਦੇ ਵਿੱਚ ਲੋਕ ਸੱਥਾਂ ਦੇ ਵਿੱਚ ਬਹਿ ਕੇ ਅਕਸਰ ਖੇਡਣ ਲੱਗ ਜਾਂਦੇ ਆ ਕਿ ਅੱਜ ਉਹ ਇਕੱਠੇ ਹੋਏ ਆ।
ਹਾਂ।
ਉਹ ਖੇਡਦਿਆਂ ਨੂੰ ਚੱਕ ਕੇ ਲੈ ਜਾਂਦੇ ਆ, ਥਾਣੇ ਚੋਂ ਕੋਈ ਮੋਹਤਬਾਰ ਛੁਡਾ ਕੇ ਲਿਆਉਂਦੇ ਆ। ਪਰ ਤੁਹਾਡੀ ਇੰਨੀ ਉਮਰ ਹੋ ਗਈ ਆ, ਇੱਥੇ ਬਜ਼ੁਰਗ ਖੜੇ ਆ, ਅੱਜ ਤੱਕ ਤਾਸ਼ ਵਾਲੀ ਕੰਪਨੀ ਬੰਦ ਨਹੀਂ ਹੋਈ। ਇਹ ਸੋਚਣ ਵਾਲੀ ਗੱਲ ਆ, ਯਾਦ ਰੱਖੋ, ਤੁਸੀਂ ਬੜੀ ਛੋਟੀ ਰਾਜਨੀਤੀ 'ਚ ਫਿਰਦੇ ਆ। ਜਦੋਂ ਚਿੱਟੇ ਦੇ ਨਾਲ ਕੋਈ ਨੌਜਵਾਨ ਦੀ ਮੌਤ ਹੁੰਦੀ ਆ, ਤਿੰਨ ਸੌ ਬੰਦਾ ਸੱਥਰ ਤੇ ਜਾ ਕੇ ਗੱਲਾਂ ਕਰਦਾ, ਜਵਾਨੀ ਤਬਾਹ ਹੋ ਗਈ, ਪਿੰਡ ਦਾ ਨਾਸ ਵੱਜ ਗਿਆ। ਵੇਚਦਾ ਕੌਣ ਆ? ਫਲਾਨੇ ਦਾ ਮੁੰਡਾ ਵੇਚਦਾ। ਹਾਂ ਬਿਲਕੁਲ, ਝੋਟੇ ਵਾਲੀ ਵੀ ਬੜੇ ਥਾਵਾਂ ਤੇ ਜਿਹੜਾ ਕਹਿ ਲਓ ਮੌਤਾਂ ਹੋ ਰਹੀਆਂ, ਲਿਆਣੇ ਵੀ ਮੌਤ ਹੋਈ, ਉੱਥੇ ਪੰਦਰਾਂ ਸੋਲਾਂ ਨੌਜਵਾਨ ਮਰ ਗਏ। ਜੇ ਕੰਮ ਇਹੀ ਚੱਲਦਾ ਰਿਹਾ ਤਾਂ ਤੁਹਾਡੇ ਬੱਚੇ, ਮੈਂ ਨਹੀਂ ਚਾਹੁੰਦਾ ਮਹਾਰਾਜ ਇਹੋ ਜਿਹਾ ਦਿਨ ਕਦੇ ਨਾ ਲਿਆਵੇ, ਪਰ ਭਰਾਵੋ ਜਿਵੇਂ ਉਹ ਨੰਬਰੀ ਜੀ ਨਹੀਂ ਆਉਂਦੀ ਹੁੰਦੀ ਫਿਲਮ ਚੱਲਣ ਤੋਂ, ਇਹ ਤਾਂ ਹਲੇ ਨੰਬਰੀ ਸ਼ੁਰੂ ਹੋਈ ਆ, ਹਲੇ ਤਾਂ ਵਿਚਾਲੇ ਜੇ ਜਾ ਕੇ ਵੇਖੋ ਜੇ ਕਿ ਇੱਕ ਦਾ ਹਲੇ ਭੋਗ ਪਿਆ ਨਹੀਂ ਹੋਇਆ ਕਰਨਾ ਤੇ ਦੂਜਾ ਤਿਆਰ ਹੋਇਆ ਕਰਨਾ। ਜਿਹੜੇ ਪੀਂਦੇ ਆ ਉਹ ਤਾਂ ਘੱਟ ਜਾਣਗੇ ਤੇ ਜਿਹੜੇ ਨਹੀਂ ਪੀਂਦੇ ਉਹ ਜ਼ਿਆਦਾ ਜਾਣਗੇ। ਵੀ ਤੁਹਾਨੂੰ ਰਾਹ ਦਿੰਦਾ ਵੀ ਹੈ ਕੀ ਚੱਕਰ ਆ, ਸਰਕਾਰ ਦੀ ਕਹਾਣੀ ਕੀ ਆ। ਪਹਿਲੇ ਦੱਸਦਾ ਵੀ ਤਿੰਨ ਸੌ ਸੱਤਰ ਤੇ ਜਾ ਕੇ ਗੱਲਾਂ ਨਾ ਕਰਿਆ ਕਰੋ, ਤੀਹ ਜਣੇ ਇਕੱਠੇ ਹੋ ਕੇ ਜਿਹੜਾ ਵੇਚਦਾ ਉਹਨੂੰ ਫੜ ਕੇ ਅੰਦਰ ਤੁੰਨਿਆ ਕਰੋ, ਪਹਿਲਾਂ ਸਮਝਾ ਦਿਆ ਕਰੋ। ਦੂਜੀ ਨਾ ਤਾੜੀ ਦੀ ਕੋਈ ਲੋੜ ਨਹੀਂ। ਔਰ ਜਦੋਂ ਤਿੰਨ ਸੌ ਬੰਦਾ ਸੱਤਰ ਤੇ ਜਾ ਕੇ ਗੱਲਾਂ ਕਰ ਸਕਦਾ ਪਿੰਡ ਦਾ, ਤੀਹ ਬੰਦੇ ਇਕੱਠੇ ਹੋ ਕੇ ਚਿੱਟਾ ਵੇਚਣ ਵਾਲੇ ਨੂੰ ਤੁਸੀਂ ਰੋਕ ਵੀ ਸਕਦੇ ਆ। ਇਹ ਹੈਗਾ ਰਾਹ ਜੇ ਬੱਚੇ ਬਚਾਉਣੇ ਆ। ਦੂਜਾ ਕਿ ਜਿਹੜੇ ਪੀਂਦੇ ਆ ਉਹ ਤਾਂ ਘੱਟ ਜਾਣਗੇ, ਜਿਹੜੇ ਨਹੀਂ ਪੀਂਦੇ ਉਹ ਜ਼ਿਆਦੇ ਜਾਣਗੇ। ਉਹ ਪੁੱਛੋ ਕਿਉਂ, ਨਾਲ ਜਿਹੜੇ ਪਿੱਛੇ ਖੜੇ ਉਹ ਵੀ ਵਿਖਾ ਦਿਆ ਜੀ। ਹੁਣ ਹਾਮੀ ਭਰਿਆ ਜੇ, ਇੱਕ ਸਰਿੰਜ ਨੂੰ ਵੀਹ ਵੀਹ ਜਣੇ ਵਰਤਦੇ ਆ। ਸੋਚਿਆ ਕਰੋ ਕਦੇ, ਗੱਲ ਝੂਠ ਤਾਂ ਨਹੀਂ?
ਨਹੀਂ ਨਹੀਂ, ਸਹੀ ਗੱਲ।
ਪਿੰਡਾਂ ਦੇ ਵਿੱਚ ਸੱਚਾਈ ਹੈ, ਇਹ ਝੂਠ ਨਾ ਕਹਿ ਦੋ ਜੇ। ਇੱਕ ਸਰਿੰਜ ਨੂੰ ਵੀਹ ਵੀਹ ਜਣੇ ਵਰਤਦੇ ਆ ਤੇ ਵੀਹ ਵੀਹ ਦਿਨ ਵਰਤਦੇ ਆ।
ਹਾਂਜੀ।
ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਏਡਸ ਦੀ ਬਿਮਾਰੀ। ਇਹ ਤੁਹਾਡੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਗੰਦੀਆਂ ਭੈੜੀਆਂ ਬਿਮਾਰੀਆਂ ਤੁਹਾਨੂੰ ਵਿਖਣਗੀਆਂ, ਯਾਦ ਰੱਖ ਲਓ। ਕਿਉਂਕਿ ਸਰਕਾਰ ਕਹਿੰਦੀ ਸਰਿੰਜਾਂ ਨਾ ਦਿਓ। ਕੰਮ ਇਹ ਹੋਇਆ ਪਿਆ ਇੱਥੇ ਕਿ ਪਜਾਮੇ ਸਾਰਿਆਂ ਦੇ ਪਵਾਤੇ, ਨਾਲਾ ਕਿਸੇ ਕੋਲੇ ਵੀ ਨਹੀਂ, ਆਪੇ ਡਿੱਗਦੇ ਫਿਰਨ।
ਹਾਂ,
ਮੇਰੇ ਕੋਲ ਗੱਲ ਸੱਚੀ ਆ, ਬੰਦਾ ਸਿੱਧਾ ਸਾਵਾ, ਮੈਂ ਪੇਂਡੂ ਜਿਹਾ ਬੰਦਾ।
ਜਮਾਂ ਸਹੀ ਗੱਲ ਤੇਰੀ।
ਹਰ ਨੌਜਵਾਨ ਜਿਹੜਾ ਵੀ ਚਿੱਟਾ ਪੀਂਦਾ, ਭਰਾਵੋ ਬਾਜੋ, ਤੁਹਾਡੇ ਮਾਂ-ਬਾਪ ਦੀਆਂ ਤੁਹਾਡੇ ਤੇ ਆਸਾਂ ਉਮੀਦਾਂ ਬਹੁਤ ਆ। ਰੱਬ ਦਾ ਨਾਮ ਲਓ। ਜੇ ਤੁਸੀਂ ਛੱਡਣ ਤੇ ਆਏ, ਜੇ ਬੰਦਾ ਦੁਨੀਆ ਛੱਡ ਸਕਦਾ, ਚਿੱਟਾ ਕਿਹੜੀ ਗੱਲ ਆ, ਤੁਸੀਂ ਉਹ ਵੀ ਛੱਡ ਸਕਦੇ ਆ।
ਉਹ ਵੀ ਛੱਡ ਸਕਦੇ।
ਰੱਬ ਤੇ ਭਰੋਸਾ ਰੱਖੋ, ਜਿਹੜਾ ਸੁੱਤੇ ਪਿਆਂ ਨੂੰ ਸਾਹ ਦਵਾ ਸਕਦਾ, ਉਹ ਫਿਰ ਤੁਹਾਡੀ ਰਾਖੀ ਵੀ ਕਰ ਸਕਦਾ। ਰੱਬ ਤੇ ਭਰੋਸਾ ਰੱਖੋ। ਹੁਣ ਜਿਹੜੀ ਗੱਲ ਇਹ ਆ ਕਿ ਭਾਈ ਸਾਹਿਬ, ਚਿੱਟੇ ਨੂੰ ਰੋਕਥਾਮ ਤੁਸੀਂ ਲਾ ਸਕਦੇ ਆ। ਜਦੋਂ ਸਰਕਾਰ ਅੰਨੀ ਤੇ ਬੋਲੀ ਹੋ ਜੇ, ਉਸ ਤੋਂ ਬਾਅਦ ਤੁਹਾਡਾ ਹੱਕ ਤੁਸੀਂ ਲੈ ਸਕਦੇ ਆ। ਇਤਿਹਾਸ ਗਵਾਹ, ਲੜਾਈਆਂ ਲੜ ਕੇ ਤੁਸੀਂ ਦੇਸ਼ ਜਿੱਤਿਆ, ਆਜ਼ਾਦ ਕਰਵਾਇਆ। ਬਾਬਾ ਸਾਹਿਬ ਅੰਬੇਦਕਰ ਜੀ ਨੇ, ਜਿਹੜਾ ਕਹਿ ਲੋ ਜੋਤੀਬਾ ਫੂਲੇ ਜੀ ਨੇ ਸੰਘਰਸ਼ ਕਰਕੇ ਤੁਹਾਨੂੰ ਪੜ੍ਹਨ ਲਿਖਣ ਦਾ ਹੱਕ ਦਿਵਾਇਆ ਬਾਬਾ ਸਾਹਿਬ ਜੀ ਨੇ। ਇਹਨਾਂ ਸਾਰੇ ਲੋਕਾਂ ਨੂੰ ਯਾਦ ਕਰੋ, ਇਹਨਾਂ ਦੀ ਜੀਵਨੀ ਪੜ੍ਹੋ, ਤੁਹਾਨੂੰ ਪਤਾ ਲੱਗ ਜੂਗਾ। ਪੰਜਾਬ ਵਾਲਿਓ, ਤੁਹਾਡਾ ਕਿਰਦਾਰ ਬਹੁਤ ਵੱਡਾ, ਪਰ ਉਹਨੂੰ ਮਾਰਿਆ ਜਾ ਰਿਹਾ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਮੈਨੂੰ ਵੀ ਪਤਾ, ਮੈਂ ਅਰਬਾਂ ਪਤੀਆਂ ਦੇ ਖਿਲਾਫ ਖੜਾ, ਉਹਨਾਂ ਕਰੋੜਪਤੀਆਂ ਦੇ ਖਿਲਾਫ ਖੜਾ, ਤੇ ਮੈਂ ਰੋੜਪਤੀ ਆ, ਉਹ ਕਰੋੜਪਤੀ ਆ। ਜਿੱਤ ਤਾਂ ਮੈਂ ਸਕਦਾ ਨਹੀਂ, ਮੇਰੇ ਕੋਲ ਗੱਪ ਨਹੀਂ ਆਉਂਦੇ ਵੀ ਆਪਣੀ ਤਾਂ ਲੀਡ ਬੜੀ ਅੱਗੇ ਜਾ ਰਹੀ ਆ, ਵੀ ਹਰਨ ਵਾਲਿਆਂ ਚੋਂ ਜਾ ਸਕਦੀ, ਜਿੱਤਣ ਵਾਲਿਆਂ ਚੋਂ ਨਹੀਂ। ਮੈਂ ਕਹਿੰਦਾ ਵੀ ਗੱਪ ਮੈਨੂੰ ਮਾਰਨ ਦੀ ਲੋੜ ਨਹੀਂ, ਪਰ ਤੁਹਾਡਾ ਸਾਥ ਚਾਹੀਦਾ। ਯਾਦ ਰੱਖੋ, ਉਹਨਾਂ ਨੂੰ ਖੂਹ 'ਚ ਸਿੱਟਣ ਦੇ ਨਾਲੋਂ, ਨਾਲੇ ਭਾਈ ਸਾਡੀਆਂ ਬੀਬੀਆਂ ਹੋ ਸਕਦਾ ਨਾ ਜਾਣਦੀਆਂ ਹੁਣ, ਮੈਨੂੰ ਸੱਤ ਸਾਲ ਹੋ ਗਏ ਧਰਨਿਆਂ 'ਚ ਜਾ ਕੇ ਫੇਸਬੁੱਕ ਤੇ YouTube ਤੇ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਕਦੇ ਘਰ ਦੀ ਗੱਲ ਨਹੀਂ ਕੀਤੀ ਆਪਦੇ। ਤੁਹਾਡੀ ਨੌਕਰੀਆਂ ਦੀ ਗੱਲ ਕਰਦਾ। ਚੋਣ ਨਿਸ਼ਾਨ ਬੈਟਰੀ ਟਾਰਚ ਆ ਇੱਕੀ ਨੰਬਰ ਤੇ ਗੁਰਪ੍ਰੀਤ ਦੇ ਨਾਮ ਤੇ, ਮੇਰੀ ਉਮਰ ਘੱਟ ਆ। ਇਹ ਹੁਣ ਤੁਹਾਡੀ ਮਰਜ਼ੀ ਆ। ਗੱਲਾਂ ਚੰਗੀਆਂ ਲੱਗੀਆਂ ਹੋਣ, ਤੁਹਾਡੇ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੀਆਂ ਗੱਲਾਂ। ਨਾਲ ਇੱਕ ਨਰੇਗਾ ਦੀ ਗੱਲ ਕਰ ਦੇਵਾਂ ਕਿ ਬੀਬੀਆਂ ਦਾ ਬੜਾ ਰੌਲਾ ਰਹਿੰਦਾ ਕਿ ਭਾਈ ਜਿਹੜੀ ਨਰੇਗਾ ਉਹ ਕੰਮ ਤਾਂ ਅਸੀਂ ਕਰਦੀਆਂ, ਪਰ ਪੈਸੇ ਕੋਈ ਹੋਰ ਲੈ ਜਾਂਦਾ। ਮੈਂ ਕਹਿੰਦਾ ਇਹਨਾਂ ਨਾਲ ਰਾਜਨੀਤੀ ਬਹੁਤ ਵੱਡੀ ਆ। ਹਰ ਪਿੰਡ ਵਿੱਚ ਪੰਜਾਹ ਪਚਵੰਜਾ ਲੱਖ ਰੁਪਈਆ ਸਾਲ ਦਾ ਨਰੇਗਾ ਦਾ ਆਉਂਦਾ, ਤੇ ਇਹਨਾਂ ਨੂੰ ਕੰਮ ਜਿਹੜੇ ਕਰਦੇ ਉਹਨਾਂ ਦੇ ਖਾਤਿਆਂ 'ਚ ਨਹੀਂ ਆਉਂਦਾ, ਜਿਹੜੇ ਨਹੀਂ ਕਰਦੇ ਉਹ ਕਹਿੰਦੇ ਆ ਹੈ ਮੌਜ ਬਣੀ ਪਈ ਹੈ, ਪੈਸਾ ਆ ਕਿੱਥੋਂ ਰਿਹਾ। ਇਹਦੇ ਨਾਲੋਂ ਕੀ ਚੱਕਰਾਂ? ਮੈਂ ਸਰਕਾਰ ਨੂੰ ਕਿਹਾ ਕਿ ਹਰ ਪਿੰਡ ਵਿੱਚ ਇੱਕ ਇੱਕ ਕਰੋੜ ਰੁਪਏ ਦੀ ਫੈਕਟਰੀ ਖੋਲੋ ਬੀਬੀਆਂ ਵਾਸਤੇ, ਚਾਹੇ ਪੜ੍ਹੀਆਂ ਲਿਖੀਆਂ ਚਾਹੇ ਅਨਪੜ੍ਹ ਆ, ਉਹਨਾਂ ਦੇ ਖਾਤੇ ਦੇ ਵਿੱਚ ਮਹੀਨੇ ਦਾ ਅੱਠ ਤੋਂ ਦਸ ਹਜ਼ਾਰ ਰੁਪਈਆ ਆਉਂਦਾ ਹੋਵੇ, ਤੇ ਨਾਲੇ ਤਾਂ ਸਰਕਾਰ ਨੂੰ ਫਾਇਦੇ ਹੋਣਗੇ, ਨਾਲੇ ਭਾਈ ਜਿਹੜਾ ਅੱਠ ਨੌ ਹਜ਼ਾਰ ਰੁਪਈਆ ਬੀਬੀਆਂ ਦੇ ਖਾਤਿਆਂ 'ਚ ਜਾਇਆ ਕਰੂਗਾ ਤੇ ਉਹਨਾਂ ਦੇ ਕੰਮ ਆ ਜਾਊਗਾ। ਕਿਉਂ ਐਵੇਂ ਸਿਖਰ ਦੁਪਹਿਰੇ ਬੱਠਲ ਚਕਾਏ ਹੁੰਦੇ ਆ?
ਹਾਂਜੀ ਹਾਂਜੀ, ਸਹੀ ਆ।
ਜੇ ਗੱਲ ਭਰਾਵਾ ਗਲਤ ਲੱਗੀਆਂ ਹਨ, ਉਹਦੇ ਵਾਸਤੇ ਮਾਫੀ ਚਾਹੁੰਦਾ। ਸੱਚ ਤੇ ਕੱਚ ਕਦੇ ਚੁੱਭ ਜਾਂਦਾ। ਤੇ ਹੁਣ ਸਾਡੇ ਕੋਲ ਦੂਜੇ ਉਹਨਾਂ ਕੋਲ ਮੰਤਰੀਆਂ ਤਰ੍ਹਾਂ ਝੂਠੀ ਮਲਮ ਤਾਂ ਹੈ ਨਹੀਂ ਵੀ ਐਵੇਂ ਤੁਹਾਡੇ ਮਸਲ ਦਾਂਗੇ। ਇਸ ਕਰਕੇ ਤੁਹਾਡੀ ਮਰਜ਼ੀ ਆ, ਅਸੀਂ ਤਾਂ ਤੁਹਾਨੂੰ ਆਪਦੇ ਸਮਝ ਕੇ ਤੁਹਾਡੇ ਕੋਲ ਆਏ ਆ। ਹੁਣ ਤੁਸੀਂ ਵੀ ਸਾਡੇ ਆਪਦੇ ਬਣਿਆ ਜੇ, ਗੱਜ ਕੇ ਫਤਿਹ ਬੁਲਾਇਆ ਜੇ। ਵਾਹਿਗੁਰੂ ਜੀ
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਚੈਨਲ ਤੁਹਾਡਾ Vishavdeep
ਵਾਹ, Vishavdeep Fazilka ਦੇ ਨਾਮ ਤੇ। ਕਿੱਧਰ ਗਿਆ ਉਹ ਬੇਲੀ? ਨਹੀਂ ਮਾਰਾ, ਮੇਰਾ ਗਲ ਬਹਿ ਜਾਣਾ, ਛੱਡੋ।
ਥੋੜਾ ਜਿਹਾ ਪੀ ਲਾ।
ਉਹ ਮਾ ਛੋਟ ਛੋੜਾ ਜਿਹਾ ਪੀ ਕੇ ਤੇ ਭਗਵੰਤ ਮਾਨ ਤੇਰਾ ਘੱਗੀ ਆਵਾਜ਼ ਕਰ ਦੇਣੀ।
ਬਾਕੀ ਮੈਨੂੰ ਛੱਡ ਦੀ, ਕਹਿੰਦਾ ਬਾਕੀ ਮੈਨੂੰ ਛੱਡ ਦੀ ਬਸ।
ਨਾ ਨਾ, ਬਸ ਬੜੀ ਮਿਹਰਬਾਨੀ।
ਅੱਛਾ, ਮੇਰੀ ਗੱਲ ਸੁਣੋ ਬਾਈ, ਆਪਣੇ ਨਾ ਉਧਰ
ਮੈਂ ਤੇਰਾ ਫੈਨ ਆ ਬਹੁਤ ਪੁਰਾਣਾ।
ਅਸੀਂ ਵੀ ਤੁਹਾਡੇ ਫੈਨ ਆ ਜੀ।
ਆਪਣੇ ਅੱਡੇ ਤੇ ਕਹਿੰਦੇ ਗਿਆਨੀ ਮੈਂਬਰ ਸਾਹਿਬ, ਆਪਣੇ ਸ਼ਾਪ ਕੋਲੇ ਨਾ
ਬਾਈ ਯਾਰ, ਫੋਟੋ ਖਿਚਾਉਣੀ ਹੈ। ਨਹੀਂ ਨਹੀਂ, ਆਪਣਾ ਯਾਰ ਆਮੜਾ ਇੱਧਰ।
ਉਧਰ ਲਾਉਣੇ, ਆਪਣੇ ਅੱਡੇ ਤੇ ਲਾਉਣੇ ਜੀ ਉੱਥੇ।
ਕੋਈ ਗੱਲ ਨਹੀਂ, ਜ਼ਰੂਰ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਆ ਮੜਾ ਆ ਮੜਾ ਬਾਈ, ਉੱਥੇ
ਨਾ ਨਾ, ਚਲੋ ਚਲੋ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਉੱਥੇ ਤਿਆਰੀ ਕਰਾ Vishavdeep ਬਾਈ ਜੀ, ਬਾਈ ਯਾਰ, ਉਹ ਨਹੀਂ, ਇਹਨਾਂ ਦੀ ਗੱਲ ਮੰਨ ਯਾਰ।
ਠੀਕ ਹੈ ਜੀ। ਹਾਂਜੀ ਹਾਂਜੀ, ਕੀ ਹਾਲ ਹੈ? ਹਾਂਜੀ, ਉਹ ਮੈਂ ਕਿਹਾ ਮਹਾਰਾਜ ਚੱਲੋ, ਮਿਹਨਤ ਕਾਹਦੀ, ਚੱਲੋ ਚਲੋ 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 ਚਲੋ, ਠੀਕ ਹੈ, ਚਲੋ ਚਲੋ ਚਲੋ, ਆ ਗਏ ਜੀ, ਆ ਗਏ।
ਕੋਈ ਨਹੀਂ, ਚੱਲੋ। ਬਾਈ, ਗੱਲ ਮੰਨ। ਚਲ ਆ Vishavdeep, ਘਰੇ ਚੱਲ ਗਏ ਦਸ ਮਿੰਟ।
ਦੱਸੋ, ਜਾਓ ਉੱਥੇ, ਜਾਓ ਜਾਓ। ਦੂਜੀ ਇੰਡੀਕਾ ਕਿੱਥੇ ਗਈ ਓਏ?